ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਇਸ ਵੇਲੇ ਆਈ ਦੇਹ ਲਾਉਣ ਵਾਲੀ ਵੱਡੀ ਖਬਰ ਦੋ ਭੈਣਾਂ ਦੇ ਇਕਲੌਤੇ ਭਰਾ ਦਾ ਬੇਰਹਿਮੀ ਨਾਲ ਕਿਰਚਾ ਮਾਰ ਕੇ ਕਰ ਦਿੱਤਾ ਗਿਆ ਚੜਦੀ ਸਵੇਰ ਕਤਲ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਮਲੋਟ ਅਦੀਨ ਆਉਂਦੇ ਇੱਕ ਪਿੰਡ ਦੇ 32 ਵਰਿਆਂ ਦੇ ਨੌਜਵਾਨ ਜਗਦੀਪ ਸਿੰਘ ਦਾ ਉਸਦੇ ਹੀ ਪਿੰਡ ਦੇ ਕੁਝ ਲੋਕਾਂ ਨੇ ਬੇਰਹਿਮੀ ਨਾਲ ਕਿਰਚ ਮਾਰ ਕੇ ਉਸ ਵੇਲੇ ਕਤਲ ਕਰ ਦਿੱਤਾ ਜਦੋਂ 3 ਦਿਨ ਪਹਿਲਾਂ ਤੋਂ ਚੱਲੇ ਆ ਰਹੇ ਵਿਵਾਦ ਦਾ ਅੱਜ ਸਵੇਰੇ 9 ਵਜੇ ਪੰਚਾਇਤੀ ਰਾਜੀਨਾਮਾ ਹੋਣਾ ਸੀ ਪੰਚਾਇਤੀ ਰਾਜੀਨਾਮੇ ਤੋਂ ਪਹਿਲਾਂ ਲਗਭਗ 8:20 ਮਿੰਟ ਦੇ ਕਰੀਬ ਜਦੋਂ ਜਗਦੀਪ ਸਿੰਘ ਆਪਣੇ ਹੀ ਪਿੰਡ ਵਿੱਚ ਕੁਝ ਆਪਣੇ ਹਮਾਇਤੀਆਂ ਦਾ ਪੰਚਾਇਤ ਵਿੱਚ ਪਹੁੰਚਣ ਵਾਸਤੇ ਇਕੱਠ ਕਰ ਰਿਹਾ ਸੀ ਤਾਂ ਦੂਜੀ ਧਿਰ ਨੇ ਉਕਤ ਨੌਜਵਾਨ ਤੇ ਕਿਰਚਾ ਨਾਲ ਹਮਲਾ ਕਰ ਦਿੱਤਾ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਗਦੀਪ ਸਿੰਘ ਵੱਲੋਂ ਪਿੰਡ ਦੀ ਇੱਕ ਲੜਕੀ ਨੂੰ ਕੁਝ ਗਲਤ ਹਰਕਤਾਂ ਕਰਨ ਤੋਂ ਰੋਕਿਆ ਜਾ ਰਿਹਾ ਸੀ ਜਦੋਂ ਕਿ ਲੜਕੀ ਦੇ ਪਰਿਵਾਰ ਦਾ ਕਹਿਣਾ ਸੀ ਕਿ ਇਹ ਲੜਕਾ ਉਹਨਾਂ ਦੀ ਲੜਕੀ ਨੂੰ ਜਬਰਦਸਤੀ ਮੋਬਾਈਲ ਨੰਬਰ ਫੜਾ ਰਿਆ ਸੀ ਆਖਰਕਾਰ ਇਹ ਮਾਮਲਾ ਕੀ ਸੀ ਇਹ ਸਾਰੀ ਕਹਾਣੀ ਪੁਲਿਸ ਜਾਂਚ ਤੋਂ ਬਾਅਦ ਸਾਫ ਹੋਵੇਗੀ ਫਿਲਹਾਲ ਦੀ ਖੜੀ ਦੱਸਦੀ ਹੈ ਕਿ ਦੋ ਭੈਣਾਂ ਦੇ ਇਕਲੌਤੇ ਭਰਾ ਨੂੰ ਇਸ ਵਿਵਾਦ ਦੇ ਚਲਦਿਆਂ ਆਪਣੀ ਜੀਵਨ ਲੀਲਾ ਤੋਂ ਹੱਥ ਧੋਣੇ ਪੈ ਚੁੱਕੇ ਹਨ ਫਿਲਹਾਲ ਦੀ ਖੜੀ ਥਾਣਾ ਸਦਰ ਅਤੇ ਸੀਆਈਏ ਸ਼੍ਰੀ ਮੁਖਤਸਰ ਸਾਹਿਬ ਦੀ ਟੀਮ ਸਿਵਲ ਹਸਪਤਾਲ ਸ਼੍ਰੀ ਮੁਖਤਸਰ ਸਾਹਿਬ ਦੀ ਮਾਰਚਰੀ ਨੇੜੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਕਰੀਬੀਆਂ ਅਤੇ ਰਿਸ਼ਤੇਦਾਰਾਂ ਦੇ ਬਿਆਨਾਂ ਨੂੰ ਕਲਮਬੱਦ ਕਰ ਰਹੀ ਹੈ ਤਾਂ ਜੋ ਕਤਲ ਜਿਹੇ ਵੱਡੀ ਅਪਰਾਧਿਕ ਵਾਰਦਾਤ ਦੇ ਮਾਮਲੇ ਵਿੱਚ ਅਗਲੇਰੀ ਕਾਨੂੰਨੀ ਪ੍ਰਕਿਰਿਆ ਨੂੰ ਅਮਲੀ ਜਾਮਾ ਪਹਿਨਾਇਆ ਜਾ ਸਕੇ ਮੇਰਾ ਨਾਮ ਗੁਰਪ੍ਰੀਤ ਸਿੰਘ ਪਿੰਡ ਬੱਲਮਗੜੀ ਮਰਡਰ ਹੋਇਆ ਜੀ ਕੀ ਸੀ ਮਾਮਲਾ ਇਹ ਜਗਦੀਪ ਸਿੰਘ ਮੇਰਾ ਭਰਾ ਹੀ ਲੱਗਦਾ ਸੀਗਾ ਜੀ ਮੇਰਾ ਦੋਸਤ ਸੀਗਾ ਜੀ ਤੇ ਇਹ ਮੰਨ ਲਾ ਵੀ ਦੋ ਭੈਣਾਂ ਦਾ ਕੁਲੋਤਾ ਭਰਾ ਸੀਗਾ ਜੀ ਇੱਕ ਛੋਟਾ ਜੀਮੇਦਾਰ ਸੀ ਪਿੰਡ 'ਚ ਆਪਣੇ ਬਾਪ ਮੋੜ 'ਤੇ ਖੜਾ ਸੀਗਾ ਜੀ ਸਕੂਲ 'ਚ ਛੁੱਟੀ ਮਿਲੀ ਉੱਥੇ ਕੁੜੀ ਆ ਰਹੀ ਸੀ ਕੁੜੀ ਆਪਣੇ ਘਰ ਪਰ ਵਸਤੀ ਵਜਦੀ ਉੱਥੇ ਦੇ ਮੁੰਡਿਆਂ ਨਾਲ ਗੱਲਾਂ ਮਾਰਦੀ ਹੁੰਦੀ ਸੀ ਜਗਦੀਪ ਨੇ ਉਹਨਾਂ ਨੂੰ ਰੋਕਿਆ ਵੀ ਇਹ ਕ ਕੁੜੀ ਨੇ ਘਰੇ ਜਾ ਕੇ ਗਲਤ ਬਿਆਨਬਾਜ਼ੀ ਕਰਤੀ ਆ ਕਿ ਜਗਦੀਪ ਮੈਨੂੰ ਨੰਬਰ ਫੜਾਉਂਦਾ ਸੀ ਜੀ ਤੇ ਉਹਨਾਂ ਦੇ ਘਰ ਦੇ ਆਨੇ ਪੜਤਾਲ ਨਾ ਕੀਤੀ ਉਲਟਾ ਜਗਦੀਪ ਤੇ ਗੁੱਸਾ ਕਰਨ ਲੱਗ ਗਈ ਤੇ ਅੱਜ ਸਵੇਰ 9 ਵਜੇ ਦਾ ਟਾਈਮ ਸੀ ਰਾਜੀਨਾਮੇ ਦਾ ਜੀ ਤੇ ਜਦੋਂ ਰਾਜੀਨਾਮੇ ਉਸ ਤੇ ਉਧਰ ਜਾਣਾ ਸੀ ਜਗਦੀਪ 8:30 ਵਜੇ ਬੰਦੇ ਨੂੰ ਕਹਿੰਦਾ ਫਿਰਦਾ ਸੀ ਵੀ ਅੱਜ ਰਾਜੀਨਾਮੇ ਉੱਥੇ ਆ ਜੀ ਤੇ ਉਹ ਕੁੜੀ ਦੇ ਪਿਓ ਨੇ ਤੇ ਭਰਾ ਨੇ ਤੇ ਉਹਦੇ ਦਾਦੇ ਨੇ ਇਹਨਾਂ ਨੇ ਤੇ ਇਹਨਾਂ ਨੇ ਰਲ ਕੇ ਜਗਦੀਪ ਦੇ ਕਚਮਾਰੀ ਤੇ ਜਗਦੀਪ ਦੀ ਡੈਥ ਹੋ ਗਈ ਜੀ ਮੇਰਾ ਨਾਮ ਜਸਦੀਪ ਆ ਜੀ ਪਿੰਡ ਬਾਲਮਗੜ ਦਾ ਮੌਜੂਦਾ ਸਰਪੰਚ ਆ ਮੈਂ ਕੁੜੀ ਦਾ ਕੋਈ ਚੱਕ ਉਹ ਕੁੜੀ ਕਹਿੰਦੀ ਸੀ ਮੈਨੂੰ ਨੰਬਰ ਫੜਾਉਂਦਾ ਜਦ ਕਿ ਜਿਹੜਾ ਮੰਦਾ ਮਰਿਆ ਆਪਣਾ ਜਗਦੀਪ ਇਹ ਆਂਦਾ ਸੀ ਵੀ ਮੈਂ ਨੰਬਰ ਨਹੀਂ ਫੜਾਉਂਦਾ ਸੀਗਾ ਇਹ ਮਸਲਾ ਸੀ ਇਸ ਮਰਡਰ ਹੋਇਆ ਮੁੰਡੇ ਦਾ ਜਗਦੀਪ ਸਿੰਘ ਦਾ ਜੀ ਕੀ ਘਟਨਾ ਵਾਪਰੀ ਉਸ ਵੇਲੇ ਉਸ ਵੇਲੇ ਹੀ ਉਹਦੇ ਗਲ ਚ ਕੋਈ ਕਿਰਚੀ ਜਾਂ ਕੋਈ ਚਾਕੂ ਚੁੱਕੂ ਮਾਰਿਆ ਇਹਨਾਂ ਨੇ ਜਿਨ੍ਹਾਂ ਨੇ ਮਾਰਿਆ ਕਿਰਚ ਵਗੈਰਾ ਕੋਈ ਪਛਾਣ ਹੋਈ ਉਹਨਾਂ ਦੀ ਉਹਨਾਂ ਦੀ ਪਛਾਣ ਉਹ ਕੁੜੀ ਦਾ ਪਿਓ ਹੀ ਦੱਸਿਆ ਜਾਂਦਾ ਜੀ ਇਹ ਜਾਣੇ ਤਿੰਨ ਕਹਿੰਦੇ ਆ ਜੀ ਉਹ ਤਾਂ ਆਸੇ ਪਾਸੇ ਜੋ ਵੀ ਪਤਾ ਹੋਇਆ ਆਪਾਂ ਨੂੰ ਲੱਗਿਆ ਕਰਨ ਵਾਲੇ ਬੰਦੇ ਦਾ ਕੀ ਖਸੂਰ ਸੀ ਮਰਨ ਵਾਲੇ ਬੰਦੇ ਦਾ ਇਹੀ ਖਸੂਰ ਸੀ ਵੀ ਉਹਾਂ ਦੇ ਕੁੜੀ ਕਹਿੰ ਫੋਨ ਆ ਦੇ ਨੰਬਰ ਨਹੀਂ ਫੜਾਉਂਦਾ ਮੈਂ ਜਗਦੀਪ ਮੈਨੂੰ ਆਂਦਾ ਸੀ ਇਹ ਗੱਲ ਦਾ। ਅਸਲੀ ਮਾਮਲਾ ਕੀ ਸੀ ਤੁਸੀਂ ਸਰਪੰਚੋਂ ਧਿਆਨ ਚਾਇਆ ਕੁਝ? ਅਸਲੀ ਮਾਮਲਾ ਤਾਂ ਜੀ ਦੋਵਾਂ ਧਿਰਾਂ ਦਾ ਦੋਵੇਂ ਧਿਰੇ ਜਿਹੜੇ ਹਸਾਮਨਾ ਦੱਸਦਿਆਂ ਸੀ ਵੀ ਅਸੀਂ ਵੀ ਕੁੜੀ ਕਹਿੰਦੀ ਸੀ ਮੈਨੂੰ ਨੰਬਰ ਫੜਾਉਂਦਾ। ਤਾਂ ਉਹ ਸੱਚੀ ਲੱਗਦੀ ਸੀ। ਜੇ ਜਗਦੀਪ ਆਂਦਾ ਸੀ ਉਹ ਆਂਦਾ ਜੀ ਮੈਂ ਆਪਦਾ ਸੌਂ ਦੇ ਦਿੰਦਾ ਜਾਂ ਕੁਝ ਵੀ ਆ ਵੀ ਮੈਂ ਨੰਬਰ ਨਹੀਂ ਫੜਾਉਂਦਾ ਸੀ। ਕੋਈ ਹੋਰ ਮੁੰਡਾ ਤੁਰਿਆ ਆਂਦਾ ਸੀ ਨਾਲ। ਮੈਂ ਤਾਂ ਉਹਨੂੰ ਅਲਰਟ ਕੀਤਾ ਸੀ ਵੀ ਤੂੰ ਸਾਡੇ ਪਿੰਡ ਦੇ ਵਿੱਚ ਕੋਈ ਗਲਤ ਹਰਕਤ ਨਾ ਕਰ। ਆਹ ਮਸਲਾ ਸੀ ਇਹਨਾਂ ਦਾ।